ਹੈਲੋ, ਸਾਰੇ ਸੱਜਣ ਮੇਰੇ ਵੱਲ ਧਿਆਨ ਕਰਿਓ।
ਅੱਜ ਪੰਜਾਬ ਦੇ ਪੰਜ ਕਿਸਾਨ ਜਥੇਬੰਦੀ ਯੂਨੀਅਨਾਂ ਵੱਲੋਂ ਅੱਜ ਮੋਹਾਲੀ ਦੇ ਦਾਰਾ ਸਟੂਡੀਓ ਵਿਖੇ ਇੱਕ ਵਿਸ਼ੇਸ਼ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪਾਣੀਆਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। SYL ਦਾ ਮੁੱਦਾ ਇਸ ਮੇਨ ਹੈ ਤੇ ਸਾਡੇ ਨਾਲ ਇਸ ਵਕਤ ਕਿਸਾਨ ਯੂਨੀਅਨ ਦੇ ਮੈਂਬਰ ਮੌਜੂਦ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕਾਰਨ ਹੈ ਅੱਜ ਦੇ ਪ੍ਰੋਟੈਸਟ ਦਾ। ਸਰ, ਆਪਣਾ ਨਾਮ ਕੀ ਹੈ ਜੀ?
ਪ੍ਰੇਮ ਸਿੰਘ ਪੰਨੂ।
ਕਿਹੜੀ ਯੂਨੀਅਨ ਆਪਾਂ ਰਿਪਰੈਜ਼ੈਂਟ ਕਰ ਰਹੇ ਹਾਂ ਜੀ?
ਮੈਂ ਤਾਂ ਆਲ ਇੰਡੀਆ ਕਿਸਾਨ ਫੈਡਰੇਸ਼ਨ ਦਾ, ਸਾਡੀਆਂ ਜਥੇਬੰਦੀਆਂ ਦੇ ਆਗੂ ਖੜੇ ਆ ਕਮਲਪ੍ਰੀਤ ਸਿੰਘ ਪੰਨੂ, ਬੋਧ ਸਿੰਘ ਮਾਨਸਾ, ਹਰਜਿੰਦਰ ਸਿੰਘ ਟਾਂਡਾ।
ਤੇ ਸਰ, ਅੱਜ ਦਾ ਜਿਹੜਾ ਮੇਨ ਪ੍ਰੋਟੈਸਟ ਹੈ, ਕੀ ਕਾਰਨ ਹੈ, ਕਿਉਂ ਕੀਤਾ ਜਾ ਰਿਹਾ ਹੈ?
ਰਾਜੇਵਾਲ ਸਾਹਿਬ ਪਰਾਂ ਖੜੇ ਨੇ ਸਾਰੇ। ਪੰਨੂ ਸਾਹਿਬ ਨੂੰ ਪੁੱਛੋ, ਦੱਸੋ ਜੀ। ਮੈਂ
ਅੱਜ ਦਾ ਸਾਡਾ ਮੇਨ ਪ੍ਰੋਟੈਸਟ, ਜਿਹੜੀ ਟੀਮ ਕੇਂਦਰ ਦੀ ਆ ਰਹੀ ਆ ਦੋ ਮੁੱਖ ਮੰਤਰੀਆਂ ਨਾਲ ਗੱਲਬਾਤ ਕਰਨ ਲਈ SYL ਦੇ ਮੁੱਦੇ ਤੇ, ਸਾਡਾ ਉਹਦਾ ਵਿਰੋਧ ਕਰਨ ਦਾ ਵਾ।
12:30 ਦਾ ਹੋਏਗਾ ਜੀ।
ਅਸੀਂ ਵਿਰੋਧ ਇਸ ਲੌਜਿਕ ਨਾਲ ਕਰ ਰਹੇ ਹਾਂ ਕਿ ਜਿਹੜਾ ਪਾਣੀ ਆ, ਇਹ ਵਿਸ਼ਾ ਸਟੇਟ ਦਾ, ਉਹਦਾ ਫੈਸਲਾ ਸਟੇਟ ਨੇ ਕਰਨਾ, ਪਰ ਕੇਂਦਰ ਦੀ ਟੀਮ ਦਖਲ ਦੇ ਰਹੀ ਆ, ਉਹਦਾ ਸੰਵਿਧਾਨਕ ਤੌਰ ਤੇ ਕੋਈ ਹੱਕ ਨਹੀਂ ਬਣਦਾ। ਇਸ ਕਰਕੇ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ ਵੀ ਉਹਦਾ ਦਖਲ ਬਣਦਾ ਨਹੀਂ, ਉਹ ਦਖਲ ਨਾ ਦੇਵੇ, ਨੰਬਰ 1। ਨੰਬਰ 2, ਪੰਜਾਬ ਦੇ ਪਾਣੀਆਂ ਦਾ ਮਾਲਕ ਪੰਜਾਬ ਆ। ਪੰਜਾਬ ਦਾ ਪਾਣੀ, ਇਹਦੀ ਮਾਲਕੀ ਤੈਅ ਹੋਣੀ ਹੈ, ਮਾਲਕ ਕੌਣ ਹੈ? ਮਾਲਕ ਪੰਜਾਬ ਆ। ਤੇ ਸਭ ਤੋਂ ਪਹਿਲਾਂ ਪੰਜਾਬ, ਜਿਹਦਾ ਪਾਣੀ ਗਰਾਊਂਡ ਵਾਟਰ ਥੱਲੇ ਜਾ ਰਿਹਾ, ਲਗਾਤਾਰ ਪਾਣੀ ਮੁੱਕਣ ਜਾ ਰਿਹਾ। ਇਸ ਕਰਕੇ ਪਹਿਲ ਦੇ ਆਧਾਰ ਤੇ ਸਾਨੂੰ ਖੇਤੀ ਵਾਸਤੇ ਨਹਿਰੀ ਪਾਣੀ ਦੀ ਲੋੜ ਆ। ਅਸੀਂ ਆਪਣੀ ਖੇਤੀ ਲਈ ਨਹਿਰੀ ਪਾਣੀ ਦੀ ਵਰਤੋਂ ਕਰਕੇ ਜਿਹੜਾ ਵਾਧੂ ਪਾਣੀ ਆ, ਉਹ ਕਿਹੜੇ ਸੂਬੇ ਨੂੰ ਕਿਹੜੇ ਭਾਅ ਦੇਣਾ, ਉਹਦਾ ਫੈਸਲਾ ਅਸੀਂ ਪੰਜਾਬ ਵਾਲੇ ਕਰਾਂਗੇ। ਦੂਸਰੀ ਗੱਲ ਇਹ ਆ, ਹੁਣ ਤੱਕ ਇਹ ਮਸਲਾ ਸਿਆਸੀ ਪਾਰਟੀਆਂ ਨੇ ਉਲਝਾਇਆ ਆਪਣੀਆਂ ਵੋਟਾਂ ਦੀ ਪ੍ਰਾਪਤੀ ਲਈ। ਹੁਣ ਵੀ ਉਹ ਇਹੋ ਖੇਡ ਖੇਡ ਰਹੇ ਆ। ਅਗਲੇ ਪਾਸੇ 24 ਦੀ ਚੋਣ ਆ ਰਹੀ ਆ, ਹੁਣ ਫੇਰ SYL ਦਾ ਪਾਣੀ ਦਾ ਮੁੱਦਾ ਉਠਾ ਕੇ ਉਹ ਫੇਰ ਆਪਣੀਆਂ ਰੋਟੀਆਂ ਸੇਕਣ ਜਾ ਰਹੇ ਆ। ਅਸੀਂ ਜਿੱਦਾਂ ਇਹਨਾਂ ਮੁੱਦੇ ਉਲਝਾਏ ਆ, ਇਹਨਾਂ ਮੁੱਦਿਆਂ ਨੂੰ ਸੁਲਝਾਉਣ ਲਈ ਅੱਜ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਤੇ 18 ਜਨਵਰੀ ਨੂੰ ਅਸੀਂ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ।
ਸਰ, ਜੇਕਰ ਗੱਲ ਕੀਤੀ ਜਾਵੇ ਅੱਜ ਆਪਣੇ ਨਾਲ ਕਿੰਨੀ ਕਿਸਾਨ ਜਥੇਬੰਦੀ ਯੂਨੀਅਨ ਜਿਹੜੇ ਆ ਭਾਗ ਲੈ ਰਹੇ ਨੇ ਇਸ ਪ੍ਰੋਟੈਸਟ ਵਿੱਚ?
ਅੱਜ ਇਹ ਜਿਹੜਾ ਸੱਦਾ ਦਿੱਤਾ ਸੀ, ਪੰਜ ਕਿਸਾਨ ਜਥੇਬੰਦੀਆਂ ਨੇ ਦਿੱਤਾ, ਜਿਨ੍ਹਾਂ 'ਚ ਭਾਰਤੀ ਕਿਸਾਨ union Rajewal, all India Kisan federation, Kisan Sangharsh committee Punjab, Azad Kisan Sangharsh committee Punjab ਤੇ ਨਾਲ ਭਾਰਤੀ ਕਿਸਾਨ ਯੂਨੀਅਨ ਮਾਨਸਾ। ਪੰਜ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਇਹ ਸੱਦਾ ਦਿੱਤਾ ਗਿਆ ਤੇ ਅਸੀਂ ਪ੍ਰੋਟੈਸਟ ਕਰਕੇ ਅਗਲੇ ਪ੍ਰੋਗਰਾਮ ਦਾ ਐਲਾਨ ਕਰਾਂਗੇ ਇੱਥੇ।
ਸਰ, ਅੱਜ ਜਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਇਹਨੂੰ ਆਪਾਂ ਚੰਡੀਗੜ੍ਹ ਵੱਲ ਜਿਹੜੇ ਕਿਸਾਨ ਇਕੱਠੇ ਹੋ ਰਹੇ ਨੇ, ਕਿੰਨੇ ਕਿਸਾਨ ਇਕੱਠੇ ਹੋਣਗੇ ਤੇ ਚੰਡੀਗੜ੍ਹ ਵੱਲ ਕੂਚ ਕਰਨ ਦਾ ਕੋਈ ਪ੍ਰੋਗਰਾਮ ਹੈ ਆਪਣਾ?
ਬਿਲਕੁਲ, ਅਸੀਂ ਤੇ ਕੱਟ ਕਰ ਰਹੇ ਹਾਂ ਕਿਉਂਕਿ ਧੁੰਦ ਪੰਜਾਬ 'ਚ ਬਹੁਤ ਜ਼ਿਆਦੀ ਹੈ। ਧੁੰਦ ਕਰਕੇ ਸਾਡੇ ਲੋਕ ਲੇਟ ਆ, ਉਹ ਆ ਰਹੇ ਜਿਵੇਂ ਜਿਵੇਂ ਆ ਰਹੇ ਆ, ਕੱਟ ਕਰਕੇ ਉੱਥੋਂ ਫਿਰ ਕੂਚ ਕਰਾਂਗੇ ਚੰਡੀਗੜ੍ਹ ਨੂੰ।
ਤੇ ਸਰ, ਹੁਣ ਤੱਕ ਕਿਸੇ ਐਡਮਿਨਿਸਟ੍ਰੇਸ਼ਨ ਜਾਂ ਕਿਸੇ ਹੋਰ ਉਹਨਾਂ ਨਾਲ ਪੋਲੀਟੀਕਲ ਪਾਰਟੀ ਨੇ ਕੋਈ ਰਾਬਤਾ ਹੋ ਸਕਿਆ ਆਪਣਾ ਇਸ ਗੱਲਬਾਤ ਕਰਨ ਲਈ?
ਨਹੀਂ, ਇਹ ਤੇ ਸਾਡੀ ਜ਼ਿੰਮੇਵਾਰੀ ਨਹੀਂ, ਇਹਦੀ ਜ਼ਿੰਮੇਵਾਰੀ ਉਹਨਾਂ ਦੀ ਹੈ ਵੀ ਉਹਨਾਂ ਨੇ ਇਹਨੂੰ ਪੀਸਫੁਲ ਰੱਖਣਾ। ਜੇ ਉਹਨਾਂ ਨੂੰ ਪੀਸਫੁਲ ਰੱਖਣਾ ਤੇ ਫਿਰ ਉਹ ਸਾਡੀ ਆਵਾਜ਼ ਸੁਣਨ, ਸਾਡੀ ਗੱਲਬਾਤ ਸੁਣਨ, ਸਾਡਾ ਲੌਜਿਕ ਸੁਣਨ ਤੇ ਸਾਡੀ ਗੱਲ ਜਿਹੜੀ ਉਹ ਉੱਪਰ ਤੱਕ ਜਾਵੇ। ਤੁਹਾਡੇ ਰਾਹੀਂ ਸਾਡੀ ਗੱਲ ਪੰਜਾਬ 'ਚ, ਹਿੰਦੁਸਤਾਨ 'ਚ, ਦੇਸ਼ ਤੋਂ ਬਾਹਰ ਵੀ ਜਾ ਰਹੀ ਹੈ। ਇਸ ਕਰਕੇ ਅਸੀਂ ਆਪਣੀ ਗੱਲ ਕਹਿਣ ਆਏ ਹਾਂ ਤੇ ਆਪਣੀ ਗੱਲ ਕਹਿ ਕੇ ਜਾਵਾਂਗੇ।
ਸਰ, ਜਿਹੜਾ 18 ਤਰੀਕ ਨੂੰ ਪ੍ਰੋਟੈਸਟ ਰੱਖਿਆ ਗਿਆ, ਉਹ ਕਿਹੜੀ ਜਗ੍ਹਾ ਤੇ ਤੇ ਕਿੰਨੀ ਜਥੇਬੰਦੀਆਂ ਸ਼ਾਮਲ ਹੋਣਗੀਆਂ?
ਉਹ ਪ੍ਰੋਟੈਸਟ 18 ਜਨਵਰੀ ਵਾਲਾ, ਉਹ ਸਾਡਾ ਪੱਕਾ ਮੋਰਚਾ, ਉਹ ਮੋਰਚਾ ਅਸੀਂ ਚੰਡੀਗੜ੍ਹ 'ਚ ਲਾਉਣ ਜਾ ਰਹੇ ਹਾਂ। ਅਸੀਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਲਿਖ ਕੇ ਦੇ ਚੁੱਕੇ ਹਾਂ ਕਿ ਅਸੀਂ ਮੋਰਚਾ ਚੰਡੀਗੜ੍ਹ ਦੇ ਵਿੱਚ ਲਾਉਣਾ, ਕਿਉਂਕਿ ਚੰਡੀਗੜ੍ਹ ਪੰਜਾਬ ਦਾ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ, ਪੰਜਾਬ ਦੇ ਪੈਸਿਆਂ ਨਾਲ ਬਣਿਆ। ਇਸ ਕਰਕੇ ਅਸੀਂ ਮੋਰਚਾ ਉੱਥੇ ਲਾਉਣਾ ਵਾ। ਜੇ ਅਸੀਂ 6 ਜਨਵਰੀ ਤੱਕ ਇਹਨਾਂ ਨੂੰ ਅਲਟੀਮੇਟਮ ਦਿੱਤਾ ਕਿ 6 ਜਨਵਰੀ ਤੱਕ ਸਾਨੂੰ ਜਗ੍ਹਾ ਅਲਾਟ ਕਰਤੀ ਜਾਵੇ, ਜੇ ਨਹੀਂ ਕਰਦੇ ਤੇ ਫਿਰ ਅਸੀਂ 18 ਤੋਂ ਪਹਿਲਾਂ ਕੋਈ ਇਦਾਂ ਦਾ ਮੋਰਚਾ ਲਾਵਾਂਗੇ। ਪਹਿਲਾਂ ਚੰਡੀਗੜ੍ਹ ਦਾ ਰਾਹ ਖੁਲਾਵਾਂਗੇ, ਫਿਰ 18 ਦਾ ਮੋਰਚਾ ਲਾਵਾਂਗੇ। ਧੰਨਵਾਦ।
ਇਹ ਸਨ ਕਿਸਾਨ ਜਥੇਬੰਦੀ ਦੇ ਪ੍ਰਧਾਨ ਜਿਹੜੇ ਕਿ ਮੋਹਾਲੀ ਤੋਂ ਨੇ, ਤੇ ਉਹਨਾਂ ਵੱਲੋਂ ਇਹ ਸਿੱਧੇ ਤੌਰ ਤੇ ਸਪਸ਼ਟ ਕੀਤਾ ਗਿਆ ਕਿ ਆਉਣ ਵਾਲੀ 18 ਤਰੀਕ ਨੂੰ ਇਹ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਵੇਗਾ ਤੇ ਚੰਡੀਗੜ੍ਹ ਦੇ ਵਿੱਚ ਵੱਖ-ਵੱਖ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਪ੍ਰੋਟੈਸਟ, ਪਾਣੀ ਦੇ ਮੁੱਦਿਆਂ ਨੂੰ ਲੈ ਕੇ ਤੇ ਉਹਦੇ ਪ੍ਰੋਟੈਸਟ ਸ਼ੁਰੂ ਕੀਤਾ ਜਾਵੇਗਾ। ਮੋਹਾਲੀ ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।